ਵਿਸਾਖੀ ਤੇ ਖਾਲਸਾ ਸਾਜਨਾ ਦਿਹਾੜੇ ਦੇ ਮੌਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਵੇਰ ਤੋਂ ਹੀ ਸੰਗਤਾਂ ਨੇ ਗੁਰੂ ਘਰ ਮੱਥਾ ਟੇਕਿਆ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਜਦਕਿ ਸ਼ਾਮ ਵੇਲੇ ਦੀਵੇ ਜਗਾਏ ਗਏ। ਇਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸ਼ਰਧਾਲੂਆਂ ਨੇ ਕਿਹਾ ਕਿ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਦੀ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਮਨੁੱਖਤਾ ਨੂੰ ਗੁਲਾਮੀ ਤੋਂ ਮੁਕਤ ਕਰਾ ਕੇ ਸਨਮਾਨ ਨਾਲ ਜੀਵਨ ਬਤੀਤ ਕਰਨ ਦੀ ਸੇਧ ਦਿੱਤੀ ਸੀ। ਇਸ ਮੌਕੇ ਸੰਗਤਾਂ ਵੱਲੋਂ ਆਤਿਸ਼ਬਾਜ਼ੀ, ਦੀਪਮਾਲਾ ਕੀਤੀ ਗਈ ਤੇ ਇੱਕ ਦੂਸਰੇ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਹਰਮੀਤਪਾਲ ਸਿੰਘ ਹੈ ਜੀ, ਵਡਾਲਾ ਬੰਗੜ ਤੋਂ ਆਏ, ਗੁਰਦਾਸਪੁਰ ਜ਼ਿਲ੍ਹੇ ਤੋਂ।
ਅੱਜ ਵਿਸਾਖੀ ਦੇ ਮੌਕੇ ਤੁਸੀਂ ਪਹੁੰਚੇ ਹੋ ਦਰਸ਼ਨ ਕਰਨ, ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ ਮਿਲਿਆ ਦੇਖਣ ਨੂੰ।
ਹਾਂਜੀ, ਬਹੁਤ ਚੰਗਾ ਲੱਗਾ ਜੀ, ਸਭ ਕੁਝ ਵੇਖਿਆ ਜੀ। ਪਰ ਮੈਂ ਤਾਂ ਇਹੋ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ। ਅੰਮ੍ਰਿਤ ਛਕ ਕੇ ਤੇ ਆਪਣੇ ਪੂਰੀ ਜ਼ਿੰਦਗੀ ਜਿਹੜੀ ਆ ਉਹ ਗੁਰੂ ਦੇ ਲੇਖੇ ਲਾ ਦਿਓ। ਜੇ ਗੁਰੂ ਨੇ ਸਾਡੇ ਵਾਸਤੇ ਐਡਾ ਵੱਡਾ ਖਾਲਸਾ ਪੰਥ ਤਿਆਰ ਕੀਤਾ ਸੀ ਨਾ, ਤੇ ਸਾਡਾ ਫਰਜ਼ ਬਣਦਾ ਵਾ ਵੀ ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਅੰਮ੍ਰਿਤ ਛਕਾਈਏ। ਜੋ 5-6 ਸਾਲ ਦਾ ਬੱਚਾ ਨੂੰ ਅੰਮ੍ਰਿਤ ਛਕਾ ਦਿਓ। ਜੇ ਤੁਸੀਂ ਉਹਨੂੰ ਕਹੋਗੇ ਨਾ ਵੱਡੇ ਹੋ ਕੇ ਅੰਮ੍ਰਿਤ ਛਕਾਉਣਾ, ਫਿਰ ਨਹੀਂ ਛਕਿਆ ਜਾਂਦਾ ਬੱਚਾ, ਫਿਰ ਉਹ ਕੁਰਹਿਤਾਂ 'ਚ ਪੈ ਜਾਂਦਾ। ਅਸੀਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਵੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਅੰਮ੍ਰਿਤ ਛਕਾ ਦਿਓ। ਜਿਸ ਵਾਸਤੇ ਗੁਰੂ ਨੇ ਸਾਡਾ ਸਾਰਾ ਆਪਣਾ ਪਰਿਵਾਰ ਵਾਰਤਾ ਸਿੱਖੀ ਵਾਸਤੇ, ਤੇ ਆਪਾਂ ਆਪਣੇ ਬੱਚਿਆਂ ਨੂੰ ਅੰਮ੍ਰਿਤ ਨਹੀਂ ਛਕਾ ਸਕਦੇ?
ਅੱਜ ਦਰਸ਼ਨ ਦੀਦਾਰੇ ਕੀਤੇ ਅੰਦਰ, ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੱਗਾ?
ਬਹੁਤ ਜ਼ਿਆਦਾ ਜੀ। ਆਹ ਜਿਹੜੀ ਵਿਸਾਖੀ ਆ, ਬਹੁਤ ਹੀ ਮਤਲਬ ਲੋਕਾਂ ਨੇ ਉਤਸ਼ਾਹ ਨਾਲ ਮਨਾਈ ਗਈ ਹੈ।
ਇੱਕ ਬੰਨੇ ਬਾਰਿਸ਼ ਹੋ ਰਹੀ ਹੈ, ਕਿੰਨਾ ਕੁ ਉਤਸ਼ਾਹ?
ਕੋਈ ਇਹੋ ਜਿਹੀ ਬਾਰਿਸ਼ ਹਨੇਰੀਆਂ ਦਾ ਕੋਈ ਸਿੱਖ ਸੰਗਤ ਜਿਹੜੀ ਹੈ ਉਹਨਾਂ ਨੂੰ ਕੋਈ ਇਹੋ ਜਿਹਾ ਚੱਕਰ ਨਹੀਂ ਹੁੰਦਾ ਜੀ। ਇਹ ਸ਼ੁਰੂ ਤੋਂ ਹੀ ਇਹ ਕੌਮ ਜਿਹੜੀ ਅਣਖੀਲੀ ਕੌਮ ਹੈਗੀ ਹੈ। ਇਹ ਜੰਗਲਾਂ ਦੇ ਵਿੱਚ ਰਹਿਣ ਵਾਲੀ ਕੌਮ ਹੈ ਤੇ ਇਹਨਾਂ ਨੂੰ ਬਾਰਿਸ਼ਾਂ ਨਾਲ ਕੀ ਹੈਗਾ, ਕੋਈ ਨਹੀਂ ਇਹੋ ਜਿਹਾ ਗੱਲ। ਬਾਰਿਸ਼ ਛੱਡ ਕੇ ਜਿੰਨੀ ਮਰਜ਼ੀ ਤੇਜ਼ ਆਏ, ਉਹ ਪਰਮਾਤਮਾ ਦੀ ਮੌਜ ਹੈ, ਖੁਸ਼ ਹੁੰਦਾ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ, ਕੀ ਨਾਮ ਆਪਣਾ ਤੇ?
ਮੇਰਾ ਨਾਮ ਹਰਸ਼ਮਨ ਚੰਦਾ ਜੀ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ ਜੀ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇਸ ਸੰਬੰਧ ਵਿੱਚ ਅੱਜ ਵਿਸਾਖੀ ਦਾ ਬਹੁਤ ਵਧੀਆ ਤਿਉਹਾਰ ਦਰਬਾਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰੂ ਘਰ ਦੇ ਵਿੱਚ ਸੰਗਤਾਂ ਬੜੀ ਬੜੀ ਦੂਰੋਂ ਮੱਥਾ ਟੇਕਣ ਆ ਰਹੀਆਂ ਹੈ। ਬਾਰਿਸ਼ ਵੀ ਆ ਰਹੀ ਹੈ, ਪਰ ਫਿਰ ਵੀ ਸੰਗਤਾਂ ਵਿੱਚ ਉਸੀ ਹੈ ਜੀ ਕਿ ਸੰਗਤ ਬਹੁਤ ਜ਼ਿਆਦਾ ਹੈ। ਲੋਕਾਂ ਦੀ ਹਰ ਭਾਵਨਾ ਸ਼ਰਧਾ ਪੂਰੀ ਹੁੰਦੀ ਹੈ ਜੀ। ਮੱਥਾ ਟੇਕ ਕੇ ਲੋਕਾਂ ਦੀ ਹਰ ਮੁਰਾਦ ਪੂਰੀ ਹੁੰਦੀ ਹੈ ਜੀ। ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਰੱਬ ਸਾਰਿਆਂ ਦੇ ਘਰ ਖੁਸ਼ੀਆਂ ਲੈ ਕੇ ਆਵੇ।
ਗੁਰੂ ਸਾਹਿਬ ਮੱਥਾ ਟੇਕਣ ਆਏ ਤੁਸੀਂ?
ਗੁਰੂ ਸਾਹਿਬ ਮੱਥਾ ਟੇਕਣ ਆਏ ਆ ਜੀ। ਬਹੁਤ ਜ਼ਿਆਦਾ ਰਸ਼ ਸੀ, ਲਗਭਗ 2-2.5 ਘੰਟੇ ਮੱਥਾ ਟੇਕਣ ਲਈ ਲੱਗ ਜਾਂਦੇ ਆ, ਪਰ ਪੂਰਾ ਆਨੰਦ ਹੈ ਜੀ। ਬਾਰਿਸ਼ ਵੀ ਆ ਰਹੀ ਆ, ਪਰ ਕਿਸੇ ਨੂੰ ਕੁਝ ਨਹੀਂ ਲੱਗਦਾ ਜੀ ਕਿ ਬਹੁਤ ਵਧੀਆ ਨਜ਼ਾਰਾ ਜੀ।
ਅੰਦਰਲਾ ਨਜ਼ਾਰਾ ਕਿਹੋ ਜਿਹਾ ਦੇਖਣ ਨੂੰ?
ਬਹੁਤ ਵਧੀਆ ਜੀ, ਅੱਜ ਦਾ ਅੰਦਰ ਦਾ ਨਜ਼ਾਰਾ ਤੇ ਬਹੁਤ ਵਧੀਆ ਜੀ। ਗੁਰੂ ਸਾਹਿਬ ਦੀ ਪੂਰੀ ਬਖਸ਼ਿਸ਼ ਹੈ ਜੀ ਅੱਜ ਦੀ।
ਦੀਪਮਾਲਾ ਵੇਖਣ ਨੂੰ?
ਦੀਪਮਾਲਾ ਵੀ ਦੇਖਣ ਨੂੰ ਮਿਲੀ ਹੈ ਜੀ, ਆਤਿਸ਼ਬਾਜ਼ੀ ਵੀ ਦੇਖਣ ਨੂੰ ਮਿਲੀ ਹੈ। ਸ਼੍ਰੋਮਣੀ ਕਮੇਟੀ ਜਿਹੜੇ ਪ੍ਰਬੰਧ ਹੈ, ਇਹ ਵੀ ਬਹੁਤ ਵਧੀਆ ਪ੍ਰਬੰਧ ਕਰਦੇ ਆ ਜੀ। ਇਸ ਕਰਕੇ ਬਹੁਤ ਵਧੀਆ ਪ੍ਰਬੰਧ ਹੈ ਜੀ ਇਹਨਾਂ ਦਾ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਤੇ ਇਹੀ ਕਹਿਣਾ ਚਾਹੁੰਦਾ ਜੀ ਕਿ ਵੱਧ ਤੋਂ ਵੱਧ ਗੁਰੂ ਘਰ ਮੱਥਾ ਟੇਕਣ ਆਓ ਤੇ ਆਪਣੀ ਮੁਰਾਦਾਂ ਪੂਰੀਆਂ ਕਰਾਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਸਿੰਘ ਦਿੱਲੀ ਤੋਂ ਆਇਆ ਪਰਿਵਾਰ ਦੇ ਨਾਲ ਵਿਸਾਖੀ ਦਾ ਦਿਹਾੜਾ ਦੇਖਣ। ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ ਹੋਣ ਸੰਗਤ ਨੂੰ। ਦਰਬਾਰ ਸਾਹਿਬ ਵਿਸਾਖੀ ਦੇ ਬਹੁਤ ਅੱਛਾ ਆਨੰਦ ਆਇਆ। ਸੰਗਤ ਦਾ ਜਮਾਵੜਾ ਤੁਸੀਂ ਦੇਖ ਰਹੇ ਹੋ, ਕਿੰਨੀ ਸੰਗਤ ਆਈ ਹੋਈ ਹੈ। ਉਹਨੇ ਆਤਿਸ਼ਬਾਜ਼ੀ ਹੋਈ ਹੈ, ਬਹੁਤ ਵਧੀਆ ਲੱਗਿਆ, ਬਹੁਤ ਆਨੰਦ ਖੁਸ਼ ਹੋਇਆ। ਬਹੁਤ ਬਾਬਾ ਜੀ ਦੀ ਬਹੁਤ ਕਿਰਪਾ ਹੋਈ ਹੈ। ਬਾਬਾ ਜੀ ਦਾ ਬਹੁਤ ਨਜ਼ਾਰਾ ਤੁਸੀਂ ਦੇਖ ਹੀ ਰਹੇ ਹੋ। ਬਾਬਾ ਜੀ ਦਾ ਇਕੱਠ ਕਿੰਨਾ ਵੱਡਾ ਹੈਗਾ। ਗੁਰੂ ਵਿਸਾਖੀ ਦਾ ਦਿਹਾੜਾ, ਹਰ ਜਗ੍ਹਾ ਲਾਈਟਾਂ ਲੱਗੀਆਂ ਹੋਈਆਂ ਨੇ, ਖੁੱਲ੍ਹੇ ਪ੍ਰਸ਼ਾਦ, ਖੁੱਲ੍ਹੇ ਲੰਗਰ, ਖੁੱਲ੍ਹਾ ਸਾਰਾ ਕੁਝ ਹੈਗਾ। ਵਾਹਿਗੁਰੂ ਜੀ ਦੀ, ਗੁਰੂ ਰਾਮਦਾਸ ਜੀ ਦੀ ਬਹੁਤ ਬਹੁਤ ਕਿਰਪਾ ਹੈਗੀ ਹੈ। ਲੱਖ ਲੱਖ ਵਧਾਈਆਂ ਹੋਣ ਜੀ ਵਿਸਾਖੀ ਦੀ।
ਜਿੱਥੇ ਬਾਰਿਸ਼ ਹੋ ਰਹੀ ਆ, ਉੱਥੇ ਸੰਗਤਾਂ ਦਾ ਇਕੱਠ ਕਿਹੋ ਜਿਹਾ ਦੇਖਣ ਨੂੰ ਮਿਲਦਾ?
ਬਹੁਤ ਬਹੁਤ ਇਕੱਠ ਹੈਗਾ ਜੀ। ਵਾਹਿਗੁਰੂ ਦਾ ਕੋਈ ਇਕੱਠ ਅੰਦਰ ਕੋਈ ਕਮੀ ਨਹੀਂ ਹੈ। ਇਹ ਤੇ ਬਰਸਾਤ ਗੁਰੂ ਦਾ ਪਿਆਰ ਹੈਗਾ। ਗੁਰੂ ਦਿਖਾ ਰਿਹਾ ਕਿ ਕਿੰਨਾ ਵਿਸਾਖੀ ਦਾ ਦਿਹਾੜਾ ਕਿਵੇਂ ਫਸਲਾਂ ਵਾਸਤੇ, ਹਰ ਜਗ੍ਹਾ ਸੰਗਤ ਵਾਸਤੇ ਕਿੰਨਾ ਵਧੀਆ ਨਜ਼ਾਰਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੀਪਮਾਲਾ ਅੰਦਰ ਹੋ ਰਹੀ ਸੀ, ਉਹਨਾਂ ਦਾ ਕਿਹੋ ਜਿਹਾ ਨਜ਼ਾਰਾ?
ਬਹੁਤ ਬਹੁਤ ਆਨੰਦ ਹੈ ਜੀ, ਬਿਆਨ ਹੀ ਨਹੀਂ ਕਰ ਸਕਦੇ ਵੀਰ ਜੀ। ਬਹੁਤ ਬਹੁਤ ਆਨੰਦ ਹੈ। ਭਾਗਿਆਸ਼ਾਲੀ ਹਾਂ ਜਿਹੜੇ ਗੁਰੂ ਸਾਹਿਬ ਆਪਣੇ ਨਾਲ ਕਿਰਪਾ ਕਰਕੇ ਸਾਨੂੰ ਦਰਸ਼ਨ ਕਰਾ ਰਹੇ ਨੇ। ਬਹੁਤ ਲਾਈਟਿੰਗ ਦਾ ਨਜ਼ਾਰਾ ਦੇਖੋ ਤੁਸੀਂ, ਲਾਈਟਿੰਗ ਦੇਖੋ, ਸਾਰੀ ਡੈਕੋਰੇਸ਼ਨ ਦੇਖੋ, ਬਹੁਤ ਆਨੰਦ ਆਇਆ। ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ, ਗੁਰੂ ਰਾਮਦਾਸ।
ਆਤਿਸ਼ਬਾਜ਼ੀ ਦਾ ਕਿਹੋ ਜਿਹਾ?
ਬਹੁਤ ਨਜ਼ਾਰਾ ਜੀ, ਸੰਗਤ ਨੇ ਰੱਜ ਰੱਜ ਕੇ ਦੇਖਿਆ। ਦੀਪਮਾਲਾ ਹੋਈ ਹੈ, ਲੋਕਾਂ ਨੇ ਦੀਏ ਜਲਾਏ ਨੇ। ਅਸਾਂ ਵੀ ਬਾਬਾ ਜੀ ਨੇ ਕਿਰਪਾ ਕੀਤੀ, ਮੋਮਬੱਤੀਆਂ ਜਲਾਈਆਂ ਨੇ। ਪੂਰਾ ਸਰੋਵਰ ਸਾਹਿਬ, ਕਿਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ, ਪੂਰਾ ਸਰੋਵਰ ਸਾਹਿਬ ਭਰਿਆ ਹੋਇਆ ਸੀ। ਬਹੁਤ ਸੰਗਤ ਸੀ। ਬਾਬਾ ਜੀ ਦੀ ਬਹੁਤ ਕਿਰਪਾ ਹੋਈ। ਵਾਹਿਗੁਰੂ ਜੀ ਕਾ ਖਾਲਸਾ।
ਸੰਗਤਾਂ ਨੂੰ ਕੋਈ ਅਪੀਲ ਤਾਂ?
ਸੰਗਤ ਆਓ ਜੀ, ਦਰਸ਼ਨ ਕਰਨੇ ਚਾਹੀਦੇ ਨੇ ਗੁਰੂ ਮਹਾਰਾਜ ਦੇ, ਗੁਰੂ ਰਾਮਦਾਸ ਜੀ ਦੇ। ਹਰ ਦਰ ਤੇ ਸੰਗਤ ਜਾਂਦੀ ਹੈ। ਇਹ ਦਰਸ਼ਨ ਕਰਨੇ ਚਾਹੀਦੇ ਨੇ, ਨਜ਼ਾਰੇ ਦੇਖਣੇ ਚਾਹੀਦੇ ਨੇ ਜੀ। ਸਾਰੇ ਬਾਬਾ ਜੀ ਦੀ ਕਿਰਪਾ ਨਾਲ ਹੀ ਸਾਰੇ ਨਜ਼ਾਰੇ ਮਿਲਦੇ ਨੇ। ਆ ਪੂਰਾ ਕਰਦੇ ਨੇ ਬਾਬਾ ਜੀ, ਸਾਰਿਆਂ ਦੀ ਹਾਜ਼ਰੀਆਂ ਲਗਾਉਣ, ਸਾਰਿਆਂ ਦੀ ਆਸਾਂ ਪੂਰੀ ਕਰਨ। ਐਵੇਂ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਤੁਹਾਡੇ ਉੱਪਰ ਵੀ, ਸਾਰਿਆਂ ਉੱਪਰ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।